ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਨੌਕ ਨੀ ਬਾਰੇ। ਨੌਕ ਨੀ ਕੀ ਹੁੰਦਾ ਗਾ ਤੇ ਇਸ ਦੇ ਕੀ ਕਾਰਨ ਹਨ ਤੇ ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਗਾ, ਕਿਹੜੀ ਇਸ 'ਚ ਐਕਸਰਸਾਈਜ਼ ਯੂਜ਼ ਕਰ ਸਕਦੇ ਹਾਂ ਅਸੀਂ ਤੇ ਇਸ ਦਾ ਕੀ ਸਟਰਕਚਰ ਹੁੰਦਾ ਗਾ, ਇਸ ਬਾਰੇ ਇਸ ਵੀਡੀਓ ਵਿੱਚ ਅਸੀਂ ਸਾਰਾ ਕੁਝ ਤੁਹਾਨੂੰ ਦੱਸਾਂਗੇ ਤੇ ਇਹ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਆਪਾਂ ਇਸ ਦੇ ਕਾਰਨ ਦੱਸਾਂਗੇ ਵੀ ਇਹ ਹੁੰਦੀ ਕਿਉਂ ਹੈ। ਜ਼ਿਆਦਾਤਰ ਛੋਟੇ ਬੱਚੇ ਹੁੰਦੇ ਨੇ ਜੋ ਉਹ ਨੈਚੁਰਲੀ ਗਰੋਥ ਕਰਦੇ ਹੁੰਦੇ ਨੇਗੇ, ਉਹ ਨੈਚੁਰਲੀ ਗੱਲ ਆ, ਉਹ ਆਪਣੇ ਆਪ ਕਈ ਬੱਚਿਆਂ ਦੀ ਬਾਡੀ ਆ ਉਹ ਆਪਣੇ ਆਪ ਰਿਕਵਰ ਕਰ ਜਾਂਦੀ ਹੈ। ਪਰ ਕਈ ਬੱਚਿਆਂ ਦੇ ਹੁੰਦੇ ਨੇ ਜਿਹੜੇ ਨੀ ਹੁੰਦੇ ਨੇ, ਜਿੱਦਾਂ ਇਹ ਦੋ ਸਟਰਕਚਰ ਨੇ ਮੇਰੇ ਕੋਲ, ਤੁਸੀਂ ਇਹਨੂੰ ਦੇਖ ਸਕਦੇ ਹੋ, ਇਸ ਤਰ੍ਹਾਂ ਹੁੰਦੇ ਨੇ, ਪਰ ਇਹ ਨੀ ਇਸ ਤਰ੍ਹਾਂ ਆ ਜਾਂਦੇ ਨੇ ਬੱਚਿਆਂ ਦੇ, ਤਾਂ ਇਸ ਨੂੰ ਅਸੀਂ ਨੌਕ ਨੀ ਕਹਿੰਦੇ ਆ। ਤੇ ਉਸ ਤੋਂ ਬਾਅਦ ਜਿਹੜਾ ਛੋਟੇ ਬੱਚਿਆਂ ਦੇ ਵਿੱਚ ਇਸ 'ਚ ਕਈਆਂ ਦੇ ਵਿਟਾਮਿਨ ਡੀ ਦੀ ਕਮੀ ਕਾਰਨ ਹੋ ਜਾਂਦੇ ਨੇ ਜਾਂ ਕਈਆਂ ਦੇ ਕੈਲਸ਼ੀਅਮ ਦੀ ਕਮੀ ਕਾਰਨ ਹੋ ਜਾਂਦੇ ਨੇ। ਜਾਂ ਤੁਹਾਨੂੰ ਇਸ ਦੇ ਲੱਛਣ ਦੱਸਾਂਗੇ, ਸਿੰਪਟਮ ਕੀ ਕੀ ਹੁੰਦੇ ਨੇ ਨੌਕ ਨੀ ਦੇ। ਸਭ ਤੋਂ ਪਹਿਲਾਂ ਦੇਖਣ ਦਾ ਸਟਰਕਚਰ ਹੈ ਜਿਹੜਾ, ਤੁਸੀਂ ਜਦੋਂ ਬੱਚੇ ਦੇ ਨੌਕ ਨੀ ਇਸ ਤਰ੍ਹਾਂ ਹੋਣਗੇ ਤੇ ਆਪ 'ਚ ਗੋਡੇ ਭਿੜਦੇ ਨੇ ਤਾਂ ਉਹਨੂੰ ਅਸੀਂ ਨੌਕ ਨੀ ਕਹਿੰਦੇ ਹੈਗੇ। ਜ਼ਿਆਦਾਤਰ ਜਦੋਂ ਬੱਚਾ ਇੱਕ ਲੰਮੇ ਟਾਈਮ ਦੇ ਵਿੱਚ ਤੁਰਦਾ ਗਾ ਤਾਂ ਉਸਦੇ ਦਰਦ ਹੋਣਾ ਸਟਾਰਟ ਹੋ ਜਾਂਦਾ ਲੱਤਾਂ ਦੇ ਵਿੱਚ, ਜਾਂ ਫਿਰ ਬੱਚਾ ਕੋਈ ਵੀ ਰਨਿੰਗ ਜਾਂ ਕੋਈ ਗੇਮ ਕਰਦਾ ਤਾਂ ਉਹਨੂੰ ਭੱਜਣ ਦੇ ਵਿੱਚ ਮੁਸ਼ਕਲ ਆ ਸਕਦੀ ਹੈਗੀ। ਤੁਹਾਨੂੰ ਹੁਣ ਅਸੀਂ ਇਸ ਦਾ ਇੱਕ ਟਰੀਟਮੈਂਟ ਦੱਸਾਂਗੇ ਜੋ ਕਿ ਨੈਚੁਰਲੀ ਤੇ ਆਪਣਾ ਐਕਸਰਸਾਈਜ਼ ਨਾਲ ਤੁਸੀਂ ਘਰ ਬੈਠ ਕੇ ਠੀਕ ਕਰ ਸਕਦੇ ਹੋਗੇ। ਇਸ ਦੀਆਂ ਕੁਝ ਕੁ ਬੇਸਿਕ ਐਕਸਰਸਾਈਜ਼ ਨੇ ਜਿਹੜੀਆਂ ਕਿ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਤੇ ਕੁਝ ਕੁ ਯੋਗਾ ਆਸਣ ਨੇ ਜੋ ਤੁਸੀਂ ਉਹ ਕਰ ਸਕਦੇ ਹੋਗੇ ਆਪਣਾ ਨੌਕ ਨੀ ਨੂੰ ਸਹੀ ਕਰਨ ਵਾਸਤੇ। ਫਸਟ ਐਕਸਰਸਾਈਜ਼ ਹੈ, ਤੁਸੀਂ ਇੱਕ ਮੈਟ ਲੈ ਲੈਣਾ, ਉਸ 'ਤੇ ਇਸ ਤਰ੍ਹਾਂ ਸਾਈਡ 'ਤੇ ਪੈ ਕੇ ਲੱਤ ਹੈ ਜਿਹੜੀ ਆਪਣੀ, ਇਹਨੂੰ ਇਸ ਤਰ੍ਹਾਂ ਅਪ ਡਾਊਨ ਕਰਨਾ ਗਾ। ਇਹ ਤੁਸੀਂ 12 ਤੋਂ 15 ਵਾਰੀ ਇੱਕ ਲੱਤ ਨੂੰ ਅਪ ਡਾਊਨ ਕਰਨਾ ਗਾ। ਇਸ ਦੇ ਅਸੀਂ ਦੋਨੋਂ ਸਾਈਡ 'ਤੇ ਤਿੰਨ ਤਿੰਨ ਸੈੱਟ ਕਰਾਂਗੇ। ਸੈਕਿੰਡ ਐਕਸਰਸਾਈਜ਼ ਹੈ ਜਿਹੜੀ, ਤੁਸੀਂ ਇਸ ਪੋਜੀਸ਼ਨ 'ਚ ਆ ਕੇ ਇੱਕ ਲੱਤ ਨੂੰ ਇਸ ਤਰ੍ਹਾਂ ਅਪ ਡਾਊਨ ਕਰਨਾ ਗਾ। ਇਹ ਵਾਲੀ ਵੀ ਅਸੀਂ 12 ਤੋਂ 15 ਵਾਰੀ ਕਰਾਂਗੇ ਇੱਕ ਲੱਤ ਤੇ। ਨੈਕਸਟ ਐਕਸਰਸਾਈਜ਼ ਹੈ ਜਿਹੜੀ, ਇਸ ਤਰ੍ਹਾਂ ਤੁਸੀਂ ਇੱਕ ਕੰਧ ਤੇ ਆਪਣੇ ਦੋਨੇ ਬਾਹਾਂ ਨੂੰ ਲੈ ਕੇ ਇੱਕ ਪੈਰ ਅੱਗੇ ਰੱਖ ਕੇ ਇੱਕ ਪਿੱਛੇ ਰੱਖ ਕੇ ਇਹਨੂੰ ਪ੍ਰੈਸ ਕਰੋਗੇ ਕੰਧ ਨੂੰ, ਤਾਂ ਇਸ ਨਾਲ ਤੁਹਾਡੇ ਜਿਹੜੇ ਕਾਫ ਮਸਲ ਤੇ ਹੈ ਉਹ ਖਿੱਚ ਪਵੇਗੀ।
ਇਸ ਨੂੰ ਤੁਸੀਂ 25 ਤੋਂ 30 ਸਕਿੰਟ ਹੋਲਡ ਕਰੋਗੇ ਪਰ ਲੱਤ ਤੇ। ਇਸ ਦੇ ਤਿੰਨ ਸੈੱਟ ਕਰਾਂਗੇ। ਨੈਕਸਟ ਐਕਸਰਸਾਈਜ਼ ਹੈ ਜਿਹੜੀ, ਤੁਸੀਂ ਇੱਕ ਲੱਤ ਤੇ ਲੱਤ ਫੜ ਕੇ ਦੂਜੇ ਪੱਬੇ ਨੂੰ ਪਿੱਛੇ ਨੂੰ ਖਿੱਚੋਗੇ। ਇਹਦੇ ਨਾਲ ਤੁਹਾਡਾ ਫਰੰਟ ਤੋਂ ਮਸਲ ਜਿਹੜਾ ਉਹ ਸਟ੍ਰੈਚ ਹੋਊਗਾ। ਇਹ ਵੀ ਤੁਸੀਂ 30 ਤੋਂ 35 ਸਕਿੰਟ ਹੋਲਡ ਕਰੋਗੇ। ਇਸ ਦੇ ਆਪਾਂ ਤਿੰਨ ਸੈੱਟ ਕਰਾਂਗੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੂੰ ਨੌਕਰੀ ਦੀ ਪ੍ਰੋਬਲਮ ਹੈ, ਉਹ ਚੱਲਦੀ ਹੋਈ ਸਕਰੀਨ ਤੇ ਸਾਡੇ ਤੇ ਨੰਬਰ ਚੱਲ ਰਿਹਾ ਹੈਗਾ, ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ।